ਆਪਣੇ ਆਇਆ ਸੀਗਾ ਇੱਥੇ ਰਾਸ਼ਾ, ਰਾਸ਼ਾ ਜਿਹੜੇ ਕਸ਼ਮੀਰ ਚੋਂ ਆਉਂਦੇ ਹੁੰਦੇ ਆ, ਅੱਜ ਕੱਲ੍ਹ ਸ਼ਾਲ ਕੋਟੀਆਂ ਵੇਚਦੇ ਹੁੰਦੇ ਆ। ਤੇ ਉਹਨਾਂ ਤੋਂ ਲਏ ਆਪਾਂ ਅਖਰੋਟ। ਕਿਲੋ ਪੈਕਿੰਗ ਦੱਸਦਾ ਪਿਆ ਸੀ, ਕਿਲੋ ਹੋਊਗਾ? ਕਿਲੋ ਦੱਸਦਾ ਪਿਆ ਅਖਰੋਟ, ਹੋਣਗੇ ਕਿਲੋ ਵਜਨ ਨਾ? ਹਾਂ, ਹੋਣਗੇ ਕਿਲੋ ਦਾ, ਵਾਹਵਾ ਵਜਨ ਬਣ ਜਾਂਦਾ। ਕਿਲੋ ਦਿੱਤੇ ਆਪਾਂ ਨੂੰ ਉਹਨੇ, ਚਲੋ ਰੇਟ ਹੈ।
ਝੂਠ ਥੋੜੀ ਮਾਰਨਾ।
ਹਾਂ, ਝੂਠ ਦਾ ਕੀ ਉਹਨੇ ਮਾਰਨਾ, ਪੈਕਿੰਗ ਬੰਦ ਸੀਗੀ ਇਹਦੀ। ਹੁਣ ਆਪਾਂ ਇਹਨਾਂ ਨੂੰ ਖੋਲ੍ਹ ਕੇ ਵੇਖਦੇ ਆਂ ਵੀ ਵਿੱਚੋਂ ਕਿਹੋ ਜਿਹੇ ਨਿਕਲਦੇ ਆ ਨਾ। ਖੋਲ੍ਹ ਇਹਨਾਂ ਨੂੰ ਕਿਸੇ ਚੀਜ਼ 'ਚ।
ਉਹ ਨਹੀਂ,
ਹਥੌੜੀ ਲਿਆ ਇੱਕ।
ਮੈਂ
ਹਾਂ, ਹਥੌੜੀ ਲਿਆ। ਖੋਲ੍ਹ ਕੇ ਤਾਂ ਵੇਖੀਏ ਵਿੱਚੋਂ ਨਿਕਲਦਾ ਕੀ।
ਡੰਡੇ ਨਾਲ ਨਹੀਂ ਟੁੱਟਣੇ।
ਸਾਫ਼ ਆ ਕਿ ਨਹੀਂ, ਡੰਡਾ ਕੇ ਹਥੌੜੀ ਲਿਆ।
ਜੜ੍ਹਾਂ ਨਾਲ ਹੀ ਤੋੜ ਦੇਂਗਾ ਤੂੰ ਤਾਂ।
ਨਹੀਂ ਨਹੀਂ, ਜੜ੍ਹਾਂ ਨਾਲ ਨਹੀਂ ਟੁੱਟਦੇ। ਖੋਲ੍ਹ ਇਹਨਾਂ ਨੂੰ ਸਾਰੇ, ਪਾ ਪਲੇਟ 'ਚ, ਕਿਸੇ ਭਾਂਡੇ 'ਚ।
ਕਾਹਦੇ ਵਾਸਤੇ ਆਈ? ਠੀਕ ਹੈ।
ਹੈਂ?
ਓਏ।
ਲਓ ਜੀ।
ਇਹਨਾਂ ਨੂੰ ਕੱਢੇ ਹੁੰਦੇ ਵਿੱਚੋਂ ਪੈਰ।
ਲਿਆਓ ਇੱਕ ਮੈਂ ਤੋੜ ਕੇ ਦਿਖਾਉਣਾ ਤੁਹਾਨੂੰ ਹੱਥਾਂ ਨਾਲ। ਇਹ ਲਓ।
ਲਓ, ਆਪਾਂ ਇਹਨੂੰ ਖੋਲ੍ਹ ਕੇ ਦੇਖਦੇ ਆਂ, ਖੋਲ੍ਹ ਕੇ ਵੇਖ ਵੀ ਪ੍ਰੀਤ। ਪ੍ਰੀਤ, ਮੁੱਕੀ ਮਾਰ ਕੇ ਖੋਲ੍ਹ ਦੇਗਾ।
ਓ ਮਾਈ
ਓਹੋ ਹੋ, ਖਿੱਲਰ ਗਏ ਸਾਰੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਂ ਬਣਾਉਣਾ। ਆਹ ਵੇਖੋ, ਖਿਲਾਰ ਈ ਮੰਮੀ ਕੀ ਕਰੀਏ ਨੇ, ਖਿਲਾਰ ਹੀ ਦਿੱਤੇ ਸਾਰੇ।
ਸੰਦੀਪ ਸਾਰੇ ਤੋਂ।
ਵੱਲ ਹੀ ਨਹੀਂ।
ਇੱਕ ਮਿੰਟ, ਇੱਕ ਮਿੰਟ, ਉਹ ਵੇਖਣਾ ਹੀ ਆ ਆਪਾਂ, ਹੈਂ? ਖਰਾਬ ਨਿਕਲਿਆ?
ਹਾਂ।
ਭਾਈ।
ਸ਼ੁਰੂਆਤ ਕਰਤੀ ਮੈਂ, ਮੈਂ ਹੱਥ ਨਾਲ ਤੋੜ ਕੇ ਦਿਖਾਉਣਾ, ਇੱਧਰ ਵੇਖ।
ਪਹਿਲੇ ਵਾਰੀ ਤੂੰ ਵੇਖ ਲਾ ਖਰਾਬ ਨਿਕਲ ਗਿਆ। ਫਿਰ ਹੱਥ ਹੀ ਪਤਾ ਨਹੀਂ ਕਿਹੋ ਜਿਹਾ। ਹਾਂ, ਪ੍ਰੀਤ ਵੇਖਦੇ ਹੁਣ ਇਹ ਵਿੱਚ ਐ ਕਿਵੇਂ?
ਇੱਥੇ ਫੜ ਕੇ ਰੱਖ, ਐ ਥੋੜੀ ਵੱਜਣ ਲੱਗੀ ਹੱਥ ਤੇ।
ਮੈਂ ਹੱਥ ਨਾਲ ਹੀ ਤੋੜ ਦਿੰਦਾ, ਇੱਧਰ ਦੇਖੋ। ਇਹ ਫੜ ਕੇ ਇੱਥੋਂ ਤੇ ਇਹ ਆ ਵੇਖੋ ਕਿੰਨਾ।
ਓਹੋ ਓਹੋ ਹੋ, ਟੁੱਟ ਗਿਆ, ਟੁੱਟ ਗਿਆ, ਟੁੱਟ ਅਖਰੋਟ ਦਾ ਕੁੰਡਾ ਦਾ।
ਥੋੜਾ ਰਹਿ ਗਿਆ।
ਆ ਵੇਖ, ਹਾਂ, ਵਧੀਆ।
ਨਹੀਂ ਪ੍ਰੀਤ, ਤੇਰੇ ਤੋਂ ਨਹੀਂ ਖੁੱਲ੍ਹਣਾ ਇਹ।
ਜੇ ਖੋਲ੍ਹਤਾ, 50 ਰੁਪਏ ਦੇਣੇ ਪੈਣਗੇ।
ਨਹੀਂ।
ਨਵੂ ਲੈ।
ਮੈਨੂੰ ਤਾਂ ਲੱਗਦਾ ਨਹੀਂ ਇੰਨਾ ਜ਼ੋਰ ਲਾਈ ਜਾਣਾ। ਹੋਰ ਵੀ ਖੋਲ੍ਹ ਕੇ ਵੇਖ, ਜਿਹੜੇ ਕਾਲੇ ਕਾਲੇ ਨਾ ਵਿੱਚ।
ਨਹੀਂ, ਉਂਝ ਹੀ ਕੋਈ ਇੱਕ ਅੱਧਾ।
ਉਸ ਦਾ ਡੋਡਿਆਂ ਵਰਗੇ ਆ ਨਾ, ਇਹੋ ਜਿਹੇ ਉਹ ਹੁੰਦੇ ਆ।
ਤੈਨੂੰ ਪਤਾ।
ਚੱਲ ਖੋਲ੍ਹ, ਨਿਕਲੀ ਕੋਈ ਗਿਰੀਆਂ ਵਿੱਚੋਂ?
ਆ ਵੇਖ ਵਧੀਆ। ਆ ਲੈ ਨਵੂ, ਖਾ ਲਾ।
ਗੁੱਸੇ ਚ ਆ ਉਹ ਤਾਂ।
ਨਵੂ ਤਾਂ ਵੇਖ ਬੋਲਦਾ ਕਿੱਡਾ ਪਿਆਰ ਨਾਲ।
ਇਹ ਜੋਤ ਨੂੰ ਲੱਗਿਆ ਪਤੰਗ ਚੜਾਉਣ ਦਾ ਚਾਅ ਚੜ੍ਹਿਆ ਖੜਾ ਹੋਵੇ। ਪਤੰਗ ਚੜਾਈ ਜਾਂਦਾ, ਅੱਜ ਬਣਾਇਆ ਇਹਨੇ ਕਾਗਜ਼ ਦਾ ਪਤੰਗ, ਹਨਾ?
ਖੰਘ ਆਈ ਜਾਂਦੀ।
ਮੈਂ ਤਾਂ ਖੋਲ੍ਹ ਕੇ ਹੀ ਰਹੂੰਗਾ।
ਖੋਲ੍ਹੇਗਾ ਪਤਾ ਨਹੀਂ ਕਦੋਂ।
ਆ ਵੇਖ, ਵਧੀਆ ਨਿਕਲਿਆ।
ਆ ਲਓ ਵੀ।
ਇਹ ਇੱਕ ਮਿੰਟ।
ਆਹ ਵੇਖੋ ਦੋਸਤੋ, ਖੋਲ੍ਹਤਾ ਮੈਂ।
ਖੋਲ੍ਹਤਾ? ਵਾਹ ਬਈ ਵਾਹ, ਪ੍ਰੀਤ ਨੇ ਵੀ ਤੋੜ ਹੀ ਦਿੱਤਾ, ਟਿੰਗ ਟੁੰਗ ਕੇ ਜ਼ੋਰ ਲਾਈ ਗਿਆ ਨਾ।
ਖੋਲ੍ਹਤਾ ਨਹੀਂ।
ਹੈਂ?
ਖੋਲ੍ਹਤਾ।
ਹਾਂ। ਲੈ ਹੁਣ ਮੇਰੀ ਵਾਰੀ, ਮੈਂ ਵੇਖਾਂ ਭੰਨ ਕੇ ਇੱਕ, ਤੇ ਖਾ ਕੇ ਵੇਖਾਂ।
ਭੰਨ ਕੇ ਦੇਖ ਲਓ।
ਹੈਂ?
ਖਾ ਕੇ ਵੇਖੋ।
ਖਾ ਕੇ ਵੇਖ।
ਟੇਸਟ ਚੈੱਕ ਕਰ।
ਵਧੀਆ, ਤਾਜ਼ੇ ਬਣਾ। ਇਹਦੇ ਕਰ ਮੈਂ ਭੰਨਾਂ। ਜਾ।
ਜਿਹੜੇ ਆਪਾਂ ਉਹਦੇ ਲਏ।
ਆਹ, ਨਾਲ ਦੀ ਨਾਲ ਹੀ ਭੰਨਤਾ।
ਆਹ ਖਰਾਬ ਹੀ ਨਿਕਲਦੇ ਵਿੱਚੋਂ ਯਾਰ, ਹਨਾ?
ਹੂੰ ਹੂੰ ਖਰਾਬ ਜੇ ਆ, ਥੱਲੇ ਤਾਂ ਨਹੀਂ ਕੋਈ ਡਿੱਗਿਆ ਪਿਆ?
ਖਰਾਬ ਆ।
ਹਾਂ, ਸਹੀ ਹੈ, ਸਹੀ ਹੈ, ਕਾਲੇ ਜਿਹੇ ਸੀ।
ਸਵਾਦ ਆ।
ਹੂੰ।
ਸਵਾਦ ਆ ਮੰਮੀ?
ਉਹਦੇ ਜਿਹੜਾ ਲੰਬੀਆਂ ਲਿਆਂਦਾ ਸੀ ਉਹਨੂੰ ਵਧੀਆ ਨਹੀਂ ਸੀ, ਸਮੈਲ ਜਿਹੀ ਆਉਂਦੀ ਸੀ ਨਾ।
ਉਹ ਤਾਂ ਪੁਰਾਣੇ ਪੁਰਾਣੇ ਸੀ।
ਸਵਾਦ ਆ ਨਾ ਅਖਰੋਟ?
ਹੂੰ, ਆ ਵਧੀਆ, ਤਾਜ਼ੇ ਤਾਜ਼ੇ।
ਕਿੰਨੇ ਕਿਲੋ?
ਕਿਲੋ ਹੀ ਲਾਏ।